ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਚੀਜ਼ ਹੋਰ ਵੀ ਦੇਖੀ ਪੰਜਾਬ ਦੇ ਵਿੱਚ, ਉਹ ਵੀ ਸੀ ਬੁਲਡੋਜ਼ਰ ਕਾਰਵਾਈਆਂ ਜਿਹੜੀਆਂ, ਜਿਹੜੇ ਕਥਿਤ ਤੌਰ 'ਤੇ ਨਸ਼ਾ ਤਸਕਰ ਸੀ ਉਹਨਾਂ 'ਤੇ ਸਰਕਾਰ ਦੀਆਂ ਬੁਲਡੋਜ਼ਰ ਕਾਰਵਾਈਆਂ ਚੱਲੀਆਂ। ਪਰ ਉਹਦੇ ਵਿੱਚ ਕੁਛ ਕੁ ਨੇ ਕਿਹਾ ਕਿ ਠੀਕ ਹੈ, ਬਹੁਤਿਆਂ ਨੇ ਕਿਹਾ ਕਿ ਠੀਕ ਨਹੀਂ ਆ। ਹਾਈ ਕੋਰਟ, ਸੁਪਰੀਮ ਕੋਰਟ ਤੱਕ ਉਹ ਗੱਲ ਗਈ, ਪਰ ਉਹਦੇ ਵਿੱਚ ਕੀ ਹੈ ਕਿ ਆਪਸੀ ਟਸਲ ਵੀ ਜਿਹੜਾ ਪਾਰਟੀਆਂ ਦਾ ਚੱਲਦਾ ਰਿਹਾ। ਹੁਣ ਇੱਧਰ ਕੰਗ ਸਾਹਿਬ ਕਹਿੰਦੇ ਨੇ ਕਿ ਅਸੀਂ ਤੇ ਨਸ਼ਾ ਰੋਕਣ ਵਾਸਤੇ ਕਾਰਵਾਈਆਂ ਕਰ ਰਹੇ ਹਾਂ, ਤੇ ਉੱਧਰ ਕਾਂਗਰਸ ਹੈ ਜਿਹੜੀ ਉਹ ਸਪੋਰਟ ਕਰ ਰਹੀ ਹੈ, ਸਾਡੇ ਕੰਮ ਦੇ ਵਿੱਚ ਅੜਚਨ ਪਾ ਰਹੀ ਹੈ। ਤਾਂ ਇਹ ਵੀ ਇੱਕ ਸਿਆਸੀ ਸਟੰਟ ਜਿਹਾ ਫਿਰ ਬਣ ਗਿਆ।
ਦੇਖੋ, ਕੱਲ Malvinder Singh Kang ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਤੇ ਇਸ ਤੋਂ ਇਲਾਵਾ ਬਲਤੇਜ ਪੰਨੂ ਜੀ, ਇਹਨਾਂ ਨੇ, ਇਹ ਦੋ ਬੁਲਾਰੇ ਸੀਗੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ, ਇਹਨਾਂ ਨੇ ਸਿੱਧੇ ਤੌਰ ਤੇ ਕਹਿ ਲਓ ਕਿ ਇਸ ਚੀਜ਼ ਨੂੰ ਸਿਆਸਤ ਨਾਲ ਜੋੜਿਆ ਹੈ ਕਿ ਬੁਲਡੋਜ਼ਰ ਕਾਰਵਾਈ ਨੂੰ ਜਿਹੜਾ ਚੈਲੰਜ ਕੀਤਾ ਗਿਆ ਹਾਈ ਕੋਰਟ ਦੇ ਵਿੱਚ, ਕਿ ਬਈ ਉਹਦੇ 'ਚ ਇੱਕ ਸਿਆਸੀ ਤੰਦ ਜੁੜਦੀ ਆ।
ਜੀ। ਹੂੰ ਹੂੰ ਹੂੰ
ਸਿਆਸੀ ਤੰਦ ਕਿੱਦਾਂ ਜੁੜਦੀ ਆ, ਕੰਗ ਸਾਹਿਬ ਨੇ ਇਹਦਾ ਖੁਲਾਸਾ ਕੀਤਾ ਕੁਝ ਤਸਵੀਰਾਂ ਦੇ ਜ਼ਰੀਏ।
ਜੀ।
ਉਹਨਾਂ ਨੇ ਤਸਵੀਰਾਂ ਨਸ਼ਰ ਕੀਤੀਆਂ ਕਿ ਆਹ ਵੇਖੋ ਜੀ, ਇਹ ਤੇ ਰਾਹੁਲ ਗਾਂਧੀ ਨਾਲ ਫਿਰਦੇ ਆ ਜਾਂ ਕੈਪਟਨ ਅਮਰਿੰਦਰ ਸਿੰਘ ਨਾਲ ਇਹਨਾਂ ਦੀਆਂ ਤਸਵੀਰਾਂ ਨੇ, ਜਿਹੜੀ ਸੰਸਥਾ ਬੁਲਡੋਜ਼ਰ ਕਾਰਵਾਈ ਦੇ ਉਲਟ ਹਾਈ ਕੋਰਟ 'ਚ ਪਹੁੰਚੀ ਆ।
ਹੂੰ ਹੂੰ
ਹਾਈ ਕੋਰਟ 'ਚ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਹਾਈ ਕੋਰਟ ਦੇ ਵਿੱਚ ਜਾ ਕੇ ਸਰਕਾਰ ਵਾਸਤੇ ਵਕਤ ਬਣ ਸਕਦਾ ਹੈ।
ਜੀ।
ਗਰਾਊਂਡਸ ਸਾਰੇ ਉਹੀ ਹੈ ਜਿਹੜੇ ਮੈਂ ਤੁਹਾਨੂੰ ਪਹਿਲੇ ਦਿਨ ਦੱਸੇ ਸੀਗੇ, ਠੀਕ ਹੈ, ਕਿਉਂਕਿ ਸਾਨੂੰ ਪਤਾ ਸੀਗਾ ਕਿ ਸੁਪਰੀਮ ਕੋਰਟ ਦੇ ਵਿੱਚੋਂ ਇਹ ਕਾਰਵਾਈ ਸਟੇ ਹੋਈ ਆ ਨਵੰਬਰ 24 ਚ।
ਬਿਲਕੁਲ। ਜੀ। ਹੂੰ
ਅੱਛਾ, ਹੁਣ ਇਹਦੇ 'ਚ ਇਹ ਦੇ ਰਿਹਾ ਐਂਗਲ ਇਸ ਕਰਕੇ ਸਿਆਸੀ ਕਿ ਇਹਨਾਂ ਦੀਆਂ ਤਸਵੀਰਾਂ ਇਹਨਾਂ ਬੰਦਿਆਂ ਦੇ ਨਾਲ, ਰਾਹੁਲ ਗਾਂਧੀ ਹੋਰਾਂ ਦੇ ਨਾਲ ਵਗੈਰਾ ਵਗੈਰਾ ਜੋ ਵੀ ਹੈ ਵੀ ਆ ਚੱਕੋ।
ਹੂੰ ਜੀ।
ਤੇ ਇਹ ਸਾਰਾ ਕੁਝ ਇਸ ਕਰਕੇ ਕਿ ਆਮ ਆਦਮੀ ਪਾਰਟੀ ਨੇ ਯੁੱਧ ਨਸ਼ੇ ਦੇ ਵਿਰੁੱਧ ਜੋ ਕੰਪੇਨ ਸਟਾਰਟ ਕੀਤਾ ਜਾਂ ਜੋ ਮਸ਼ਕ ਸਟਾਰਟ ਕੀਤੀ ਹੈ ਕਿ ਇਸ ਨੂੰ ਰੋਕ ਦਿੱਤਾ ਜਾਵੇ।
ਜੀ। ਹੂੰ
ਹੁਣ ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਕੋਈ ਵੀ ਸੰਸਥਾ ਹੁੰਦੀ ਹੈ ਨਾ ਸਾਹਿਬ, ਜਿਹੜੇ ਉਸ ਸੰਸਥਾ ਦੇ ਆ, ਤੁਸੀਂ ਇੱਥੇ ਵੈਲਫੇਅਰ ਕਲੱਬ ਦੇਖ ਲਓ, ਚੈਰੀਟੇਬਲ ਟਰਸਟ ਦੇਖ ਲਓ, ਇਹਨਾਂ ਦੇ ਲੀਡਰਾਂ ਦੀਆਂ ਤੇ ਤਕਰੀਬਨ ਸਾਰੇ ਪਾਰਟੀਆਂ ਦੇ ਬੰਦਿਆਂ ਨਾਲ ਫੋਟੋਆਂ ਆਉਣਗੀਆਂ।
ਹੂੰ ਜੀ ਬਿਲਕੁਲ, ਸਾਂਝੇ ਲੀਡਰ ਇਹ ਹੁੰਦੇ ਆ, ਬਾਕੀ ਲੀਡਰਾਂ ਨਾਲ ਮਿਲੇ ਜੁਲੇ।
ਮਤਲਬ ਕਿ ਇਦਾਂ ਹੀ ਚੱਲਦਾ ਨਾ, ਜਿਹੜੇ ਕੋਈ ਇਸ ਤਰ੍ਹਾਂ ਦੇ, ਮਤਲਬ ਕਿ ਤੁਸੀਂ ਹੋਰ ਦੂਰ ਜਾਓ, ਇਹ ਤੋਂ ਥੋੜਾ ਜਿਹਾ ਹੋਰ ਦੂਰ ਚਲੇ ਜਾਓ, ਸਪੋਰਟਸ ਕਲੱਬ ਹੁੰਦੇ ਨੇ ਪਿੰਡਾਂ 'ਚ, ਉਹ ਪਾਰਟੀ ਦੇ ਭਾਵੇਂ ਕਿਸੇ ਦੇ ਵੀ ਹੋਣ ਕਲੱਬ ਮੈਂਬਰ, ਉਹ ਇਦਾਂ ਲੀਡਰ ਆਉਂਦਾ ਤੇ ਫੋਟੋਆਂ ਤੇ ਉਹਨਾਂ ਦੇ ਨਾਲ ਵੀ ਹੁੰਦੀਆਂ।
ਹੂੰ ਹੂੰ ਜੀ। ਹੂੰ
ਮੈਂ ਕੋਈ ਕਿਸੇ ਦੀ ਵਕਾਲਤ ਨਹੀਂ ਕਰ ਰਿਹਾ, ਪਰ ਜੇ ਫੋਟੋ ਦੇ ਆਧਾਰ ਤੇ ਐਦਾਂ ਹੋਵੇ ਤੇ ਫੋਟੋਆਂ ਤੇ ਲੀਡਰਾਂ ਦੀਆਂ ਗੈਂਗਸਟਰਾਂ ਦੇ ਨਾਲ ਵੀ ਨੇ ਸਭ ਫੋਟੋਆਂ ਤੇ ਤੁਹਾਡੇ ਬੰਦਿਆਂ ਦੀਆਂ ਵੀ ਕੁਝ ਜਿਹੜੀਆਂ ਉਹਨਾਂ ਬੰਦਿਆਂ ਦੇ ਨਾਲ ਆ ਗਈਆਂ ਸਨ, ਜਿਹੜੇ ਕਿ ਗਾਂਹ 2 ਨੰਬਰ ਦਾ ਕੰਮ ਕਰਦੇ ਫੜੇ ਗਏ।
ਹੁੰਦੀਆਂ ਨੇ ਬਿਲਕੁਲ। ਹੂੰ ਜੀ। ਜਿਨ੍ਹਾਂ ਦੇ ਵਿਵਾਦ ਪੈਂਦੇ ਰਹਿੰਦੇ ਨੇ। ਹੂੰ ਜੀ।
ਤੁਹਾਡੀ ਸਰਕਾਰ ਦੇ ਵਿੱਚ ਵੀ ਇੱਕ ਦੋ ਮਾਮਲੇ ਇਦਾਂ ਦੇ ਵਾਪਰੇ ਆ।
ਹੂੰ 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 ਜੀ ਜੀ।
ਤਾਂ ਫੋਟੋ ਦੇ ਆਧਾਰ ਤੇ ਮਤਲਬ ਕਿ ਕੁਝ ਨਹੀਂ ਕਿਹਾ ਜਾ ਸਕਦਾ। ਗੱਲ ਤਾਂ ਹੁਣ ਇਹ ਆ ਕਿ ਤੁਸੀਂ ਉੱਥੇ ਆਪਣੇ ਕਾਨੂੰਨੀ ਤੌਰ ਤੇ ਕਾਰਵਾਈ ਸਿੱਧ ਕਰ ਦਿਓ, ਸਹੀ ਸਿੱਧ ਕਰ ਦਿਓ।
ਹੂੰ। ਜੀ।
ਮਸਲਾ ਤੇ ਇਹੋ ਹੀ ਹੈ ਨਾ। ਹੁਣ ਉਹਨਾਂ ਨੇ ਤੁਹਾਨੂੰ ਕਹਿਣਾ ਹੈ ਕਿ ਸੁਪਰੀਮ ਕੋਰਟ ਦਾ ਆਰਡਰ ਹੈ
ਹੂੰ।
ਕਿ ਐਨਡੀਪੀਐਸ ਦੇ ਵਿੱਚ ਦੇਖੋ ਪ੍ਰੋਬਲਮ ਕਿੱਥੇ ਆਉਂਦੀ ਹੈ। ਐਨਡੀਪੀਐਸ ਦੇ ਵਿੱਚ ਨਾ ਜੋ ਇਹ ਡਿਮੋਲਿਸ਼ ਕਰਨ ਦੀ ਕਾਰਵਾਈ ਆ, ਇਹ ਹੈ ਹੀ ਨਹੀਂ ਕਿਤੇ, ਪ੍ਰਾਪਰਟੀ ਅਟੈਚ ਹੁੰਦੀ ਆ।
ਜੀ। ਹੂੰ।
ਠੀਕ ਹੈ ਜੀ, ਉਹਦੇ 'ਚ ਵੀ ਇੱਕ ਪ੍ਰੋਸੀਜਰ ਹੈ, ਕੇਂਦਰ ਤੱਕ ਫਾਈਲ ਘੁੰਮਦੀ ਹੈ ਵਗੈਰਾ ਵਗੈਰਾ, ਪੰਜਾਬ ਦੇ ਵਿੱਚ ਅੱਗੇ ਹੋਇਆ।
ਜੀ। ਜੀ।
ਹੁਣ ਉਹਨਾਂ ਨੇ, ਸੁਪਰੀਮ ਕੋਰਟ ਨੇ ਇਹਦੇ ਵਿੱਚ ਇੱਕ ਸਾਫ਼ ਡਾਇਰੈਕਸ਼ਨ ਦਿੱਤੀ ਸੀ ਕਿ ਜੇ ਮੰਨ ਲਓ ਇਲੀਗਲ ਕੰਸਟਰਕਸ਼ਨ ਹੈ ਤਾਂ ਉਹ ਵੀ ਇੱਕ ਪ੍ਰੋਸੀਜਰ ਫੋਲੋ ਕਰਨਾ ਪਊਗਾ ਤੁਹਾਨੂੰ ਕਿ ਨੋਟਿਸ ਸਰਵ ਕਰੋ ਜੀ, ਸੁਣਵਾਈ ਕਰੋ, ਉਸ ਤੋਂ ਬਾਅਦ ਅਗਲੇ ਨੂੰ ਆਪਣੇ ਆਪ ਨੂੰ ਸਹੀ ਸਿੱਧ ਕਰਨ ਦਾ ਸਮਾਂ ਦਿਓ, ਤੇ ਜੇ ਨਹੀਂ ਤਾਂ ਐਟ the and ਉਹਨਾਂ ਨੂੰ ਤਦ ਵੀ ਥੋੜਾ ਸਮਾਂ ਦੇਣਾ ਪਏਗਾ ਕਿ ਉਹ ਆਪਦਾ ਸ਼ਿਫਟ ਕਰ ਸਕਣ।
ਹੂੰ। ਬਿਲਕੁਲ। ਜੀ। ਸਮਾਂ ਦਿਓ। ਹੂੰ। ਮਤਲਬ ਤੁਸੀਂ ਐ ਨਹੀਂ ਅਚਾਨਕ ਗਏ ਤੁਸੀਂ ਤੇ ਜਾ ਕੇ ਅਗਲੇ ਦੇ ਘਰ ਢਾਹ ਤਾ।
ਅੱਜ ਤੇ ਇੱਕ ਹੋਰ ਕਮਾਲ ਹੋਈ ਹੈ ਬਲਡੋਜ਼ਰ ਕਾਰਵਾਈ 'ਚ।
ਹੂੰ।
ਕੋਈ ਕ੍ਰਿਮੀਨਲ ਸੀਗਾ, ਮਤਲਬ ਕਿ ਮੁਲਜ਼ਮ ਸੀਗਾ, ਤੇ ਦੱਸਦੇ ਆ ਕਿ ਜਨਵਰੀ ਦੇ ਵਿੱਚ ਸ਼ਾਇਦ ਉਹਦੇ ਤੇ ਰੇਡ ਵੱਜੀ ਆ ਤੇ ਰੇਡ ਦੇ ਵਿਰੋਧ ਦੇ ਵਿੱਚ ਉਹਨੇ ਪੁਲਿਸ ਤੇ ਹਮਲਾ ਕੀਤਾ, ਹਮਲਾ ਕਰ ਦਿੱਤਾ ਪੁਲਿਸ ਤੇ, ਤੇ ਦੱਸਦੇ ਆ ਕਿ ਪੁਲਿਸ ਨੇ ਅੱਜ ਉਹਦਾ ਘਰ ਵੀ ਢਾਹ ਦਿੱਤਾ।
ਹੂੰ। ਜੀ।
ਹੁਣ ਸਾਡਾ ਮੀਡੀਆ ਕੀ ਆ, ਇਹ ਇਹੋ ਜਿਹਾ ਕਹਿ ਲਓ ਕਿ ਸਾਊ ਮੀਡੀਆ ਹੈ, ਕਿਸੇ ਨੂੰ ਵੀ ਇਹ ਗੈਂਗਸਟਰ ਕਹਿ ਸਕਦਾ ਹੈ, ਕਿਸੇ ਨੂੰ ਇਹ ਅੱਤਵਾਦੀ ਕਹਿ ਸਕਦਾ ਹੈ।
ਜੀ। ਬਿਲਕੁਲ।
ਇਹਦੇ ਕੋਲ ਭਾਈ ਆਪਦੀ ਮੋਹਰ ਹੈ, ਜਿਹਦੇ ਤੇ ਕੱਲ ਨੂੰ ਮੇਰੇ ਤੇ ਵੀ ਕਹਿ ਸਕਦੇ ਆ, ਮੇਰੇ ਤੇ ਮੁਕੱਦਮੇ ਤੇ ਮੇਰੇ ਤੇ ਵੀ ਦਰਜ ਹੋਏ ਆ, ਮਾਨ ਸਾਹਿਬ ਤੇ ਵੀ ਬਹੁਤ ਮੁਕੱਦਮੇ ਚੱਲਦੇ ਆ, ਤਿੰਨ ਚਾਰ ਤੇ ਘੱਟੋ ਘੱਟ ਚੱਲਦੇ ਹੋਣੇ ਆ, ਕੁਲਤਾਰ ਸੰਧਵਾਂ ਜੀ ਤੇ ਵੀ ਚੱਲਦੇ ਆ।
ਹੂੰ। ਹੂੰ। ਜੀ। ਹੂੰ, ਬਿਲਕੁਲ। ਹੂੰ, ਤੇ ਗੈਂਗਸਟਰ ਕਿਸੇ ਨੂੰ ਵੀ ਕਹਿ ਸਕਦੇ ਆ।
ਤਾਂ ਮਤਲਬ ਕਿ ਇਹ ਇਹਨਾਂ ਦੀ ਚੁਆਇਸ ਹੈ, ਇਹ ਇਹਨਾਂ ਦੀ ਸਿਲੈਕਸ਼ਨ ਹੈ, ਇਹ ਸਿਲੈਕਟਿਵ ਸੋਚ ਹੈ।
ਹੂੰ। ਜੀ।
ਅੱਤਵਾਦੀ ਕਿਹਨੂੰ ਕਹਿਣਾ, ਵੱਖਵਾਦੀ ਕਿਹਨੂੰ ਕਹਿਣਾ, ਖਾਲਿਸਤਾਨੀ, ਪਾਕਿਸਤਾਨੀ, ਇਹ ਸਭ ਕੁਝ ਜਿਹੜਾ ਹੈ ਨਾ ਉਹ ਇਹਨਾਂ ਦਾ ਚੱਲਦਾ ਅੱਜ ਕੱਲ੍ਹ ਸਿਸਟਮ।
ਹੂੰ। ਬਿਲਕੁਲ। ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਬਈ ਹੁਣ ਜਿਹੜਾ ਇਹ ਮਾਹੌਲ ਬਣਿਆ ਜਿਸ ਤਰ੍ਹਾਂ ਦਾ, ਤਾਂ ਉਹਦੇ ਵਿੱਚ ਜੇ ਪੁਲਿਸ ਨੂੰ ਲੱਗਿਆ ਕਿ ਇਸ ਬੰਦੇ ਨੇ ਸਾਡੇ ਅੱਗੇ ਸਿਰ ਚੁੱਕਿਆ, ਸਾਡੀ ਪੁਲਿਸ ਪਾਰਟੀ ਤੇ ਹਮਲਾ, ਉਹ ਗਲਤ ਹੈ।
ਜੀ ਜੀ।
ਵੈਸੇ ਆਪਾਂ ਇਹ ਨਹੀਂ ਕਹਿ ਰਹੇ ਕਿ ਉਸ ਮੁਲਜ਼ਮ ਨੇ ਕੁਝ ਸਹੀ ਕੀਤਾ, ਗਲਤ ਹੈ ਕਿ ਇੱਕ ਤੁਸੀਂ ਕ੍ਰਾਈਮ ਕਰੋ, ਦੂਸਰਾ ਤੁਸੀਂ ਪੁਲਿਸ ਤੇ ਹਮਲਾ ਕਰੋ, ਗਲਤ ਆ।
ਹੂੰ। ਸਹੀ ਕੀਤਾ ਜੀ। ਹੂੰ। ਹੂੰ, ਬਿਲਕੁਲ।
ਪਰ ਪੁਲਿਸ ਨੇ ਉੱਥੇ ਹੁਣ ਕਿਹਾ ਕਿ ਫਸੇ ਤੇ ਹੈਗੇ ਹੀ ਆ, ਜਵਾਬ ਤੇ ਦੇਣਾ ਹੀ ਆ, ਤੇ ਕੰਮ ਚੱਲੀ ਜਾਂਦਾ।
ਨਹੀਂ ਹੈ ਵਿੱਚ ਇਹਨੂੰ ਹੀ ਚੱਲ।
ਤੇ ਉਧਰੋਂ ਕੁਝ ਪੰਜਾਬੀ ਜਿਹੜੇ ਉਹ ਤਾੜੀਆਂ ਮਾਰ ਰਹੇ ਆ ਕਿ ਬਹੁਤ ਅੱਛੇ ਬਹੁਤ ਅੱਛੇ, ਚੱਕ ਦਿਓ।
ਹੂੰ। ਹੂੰ।
ਤਾਂ ਫਿਰ ਕਿਉਂ ਨਾ ਕਰ ਦਈਏ, ਫਿਰ ਆਪਾਂ ਵੀ ਚੱਕ ਦਈਏ ਘੜੇ ਤੋਂ ਕੌਲਾ।
ਚੱਕ ਦੀਏ ਜੀ। ਹੂੰ। ਜੀ।
ਤਾਂ ਉਹਨਾਂ ਨੇ ਵੀ ਇਹ ਕੰਮ ਕਰ ਦਿੱਤਾ। ਤਾਂ ਬਹਰਹਾਲ ਇਹਦੇ ਵਿੱਚ ਹੁਣ ਸਿਆਸੀ ਐਂਗਲ ਵੀ ਆ ਗਿਆ, ਪਰ ਜੋ ਮਰਜ਼ੀ ਆ, ਇਹਦੀ ਸੁਣਵਾਈ ਹੁਣ ਸ਼ਾਇਦ 20 ਮਾਰਚ ਨੂੰ ਹੋਵੇਗੀ।
ਹੂੰ।
ਹਾਈ ਕੋਰਟ ਨੇ ਇਹਨਾਂ ਤੋਂ ਜਵਾਬ ਤਲਬ ਕਰ ਲਿਆ ਕਿ ਆਓ ਬਲਿਆ ਜ਼ਰਾ ਆ ਕੇ ਇਸ ਕਾਰਵਾਈ ਨੂੰ ਸਿੱਧ ਕਰੋ ਕਿ ਸਹੀ ਕਿੱਦਾਂ।
ਜੀ। ਹੂੰ ਹੂੰ ਨੋਟਿਸ ਭੇਜੇ ਕਿਸੇ ਨੂੰ ਟਾਈਮ ਦਿੱਤਾ ਜੀ।
ਹੁਣ ਆਹੀ ਮੈਂ ਗੱਲ ਕਹਿੰਦਾ ਸੀਗਾ ਤੁਹਾਨੂੰ ਕਿ ਭਾਈ ਇੱਕ ਦਿਨ ਇਹਨਾਂ ਉਦੋਂ ਤੱਕ ਕੋਈ ਪਟੀਸ਼ਨ ਨਹੀਂ ਸੀ ਪਈ, ਤੇ ਮੈਂ ਤੁਹਾਨੂੰ ਡੇ 1 ਤੋਂ ਹੀ ਕਹਿਤਾ ਸੀਗਾ ਕਿ ਇਹਨਾਂ ਨੂੰ ਜਵਾਬ ਦੇਣਾ ਪੈਣਾ।
ਹੂੰ। ਜੀ।
ਤੇ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਇੱਕ ਚੀਜ਼ ਹੋਰ ਕੰਨ ਖੋਲ ਕੇ ਸੁਣ ਲਓ ਕਿ ਜਿੱਥੇ ਵੀ ਕਿਤੇ ਬਗੈਰ ਕਾਨੂੰਨੀ ਪ੍ਰੋਸੀਜਰ ਫੋਲੋ ਕੀਤੇ ਤੋਂ ਕਿਸੇ ਦਾ ਘਰ ਢਾਇਆ ਹੋਇਆ ਤੇ ਜਿਹੜਾ ਸੰਬੰਧਿਤ ਅਧਿਕਾਰੀ ਆ ਉਹਨੂੰ ਆਪਣੇ ਬੋਝੇ ਚੋਂ ਪੈਸਾ ਪਾ ਕੇ ਉਹ ਘਰ ਬਣਾਉਣਾ ਪਊਗਾ।
ਹੂੰ। ਜੀ। ਹੂੰ। ਜੀ। ਹੂੰ।
ਐਸਾ ਸੁਪਰੀਮ ਕੋਰਟ ਦਾ ਸਪਸ਼ਟ ਹੁਕਮ ਹੈ।
ਔਖਾ ਹੋ ਜਾਣਾ ਫਿਰ ਤੇ ਜਿੰਨਾ ਜਿੰਨਾ ਕੁ ਹੁਣ ਹੂੰ।
ਪਤਾ ਸਰਕਾਰੀ ਖਜ਼ਾਨੇ ਚੋਂ ਨਹੀਂ, ਆਪਦੀ ਪਾਕਟ ਚੋਂ ਜਿੰਨੇ ਦਾ ਘਰ ਢਾਇਆ, ਜਿੱਦਾਂ ਦਾ ਘਰ ਢਾਇਆ, ਉਸ ਪ੍ਰਾਪਰਟੀ ਦਾ ਅਸੈਸਮੈਂਟ ਲਾ ਕੇ ਉਹਨੂੰ ਆਪਣੇ ਬੋਝੇ ਚੋਂ ਭਰਨਾ ਪੈਣਾ।
ਹੂੰ। ਜੀ।
ਇਹ ਸੁਪਰੀਮ ਕੋਰਟ ਨੇ ਆਪਣੇ ਆਰਡਰ 'ਚ ਦਰਜ ਕੀਤਾ ਹੋਇਆ ਜੀ।
ਮਤਲਬ ਅਫਸਰਾਂ ਨੂੰ ਵੀ ਪੰਗਾ ਵੱਧ ਪੈ ਸਕਦਾ ਨਾਲ। ਜੀ।
ਹਾਂਜੀ,
ਹੂੰ। ਖੈਰ, ਰਾਣਾ ਗੁਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਤੋੜੇ ਗਏ ਘਰ ਕਹਿੰਦੇ ਲੋਕਤੰਤਰ ਪ੍ਰਣਾਲੀ ਵਾਸਤੇ ਸਹੀ ਨਹੀਂ ਹੈ, ਸਰਕਾਰ ਨੂੰ ਕਾਨੂੰਨ ਦੇ ਅਧੀਨ ਕੰਮ ਕਰਨਾ ਚਾਹੀਦਾ ਹੈ। ਖੈਰ, ਇਹੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ।
ਕਾਨੂੰਨ ਦੇ ਦਾਇਰੇ 'ਚੋਂ ਦੇਖੋ, ਹੁਣ ਐਦਾਂ ਤਾਂ ਇੱਕ ਘਟਨਾ ਵਾਪਰੀ ਆ ਕੱਲ।
ਹੂੰ।
ਘਟਨਾ ਵਾਪਰੀ ਆ ਹਰਿਆਣੇ ਵਾਲੀ ਸਾਈਡ, ਉੱਥੇ ਕੁਝ ਗਊ ਰਾਖਿਆਂ ਨੇ ਡਰਾਈਵਰ ਤੇ ਕੰਡਕਟਰ ਨੂੰ, ਡਰਾਈਵਰ ਸ਼ਾਇਦ ਹੈ ਵੀ ਹਿੰਦੂ ਸੀ, ਬਾਲ ਕਿਸ਼ਨ ਉਹਦਾ ਨਾਮ,
ਹੂੰ। ਜੀ।
ਦੋਨਾਂ ਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ ਕਿ ਉਹਨਾਂ ਦੀ ਹਾਲਤ ਜਿਹੜੀ ਸੀ ਉਹ ਲਗਭਗ ਲਗਭਗ ਮੁਰਦਿਆਂ ਵਾਲੀ ਹੋ ਗਈ, ਉਹਨਾਂ ਆਖੇ ਮਰ ਗਏ।
ਹੂੰ। ਹੂੰ।
ਦੋਵਾਂ ਨੂੰ ਨਹਿਰ 'ਚ ਸੁੱਟ ਦਿੱਤਾ ਗਿਆ।
ਫਿਰ ਤਾਂ ਮੁਰਦੇ ਸਾਹਮਣੇ।
ਜਿਹੜਾ ਡਰਾਈਵਰ ਸੀਗਾ ਉਹ ਸ਼ਾਇਦ ਤੈਰਦਾ ਸੀ, ਉਹ ਤੇ ਹੱਥ ਪੈਰ ਮਾਰ ਕੇ ਬਚ ਗਿਆ, ਤੇ ਸ਼ਾਇਦ ਉਹਦਾ ਜਿਹੜਾ ਸਹਾਇਕ ਸੀ, ਕਲੀਨਰ ਸੀ, ਉਹ ਮਰ ਗਿਆ।
ਜੀ। ਹੂੰ। ਓਹੋ।
ਤੁਸੀਂ ਹਿਸਾਬ ਲਾ ਲਓ। ਹੁਣ ਜੇ ਉੱਠ ਕੇ ਉਹ ਕਹਿਣ ਕਿ ਸਾਡੀ ਗਊ ਚ ਆਸਥਾ, ਗਊ ਚ ਆਸਥਾ ਬਹੁਤ ਹੈ ਸਨਾਤਨ ਦੀ, ਸਭਨਾਂ ਨੂੰ ਪਤਾ ਹੈ ਕਿ ਅਸੀਂ ਤੇ ਆਪਦੀ ਆਸਥਾ ਦੀ ਰਾਖੀ ਵਾਸਤੇ ਇਹ ਸਭ ਕੁਝ ਕੀਤਾ ਹੈ, ਸਾਡਾ ਰਾਜ ਹੈ,
ਹੂੰ। ਜੀ। ਬਿਲਕੁਲ। ਹੂੰ। ਹੂੰ।
ਅਸੀਂ ਆਪਣੀ ਆਸਥਾ ਦੀ ਰਾਖੀ ਇਦਾਂ ਹੀ ਕਰਾਂਗੇ ਜਿਵੇਂ ਆਪਣੇ ਵੀ ਇੱਥੇ ਹੈਗੇ ਨੇ ਕੁਝ ਵੀ ਕਾਨੂੰਨ ਕਨਾਣ ਅਸੀਂ ਨਹੀਂ ਗਿਣਦੇ।
ਕਰਦੇ ਕੁਛ ਲੋਕ। ਜੀ ਜੀ, ਉਹ ਆਪ ਹੀ ਫੈਸਲਾ ਕਰਦੇ ਆਪ ਹੀ।
ਫਿਰ ਮੈਂ ਆਹੀ ਚੀਜ਼ ਕਹਿਣਾ ਹੁੰਦਾ, ਫਿਰ ਦੂਜਿਆਂ ਨੂੰ ਵੀ ਖੁੱਲ੍ਹ ਦੇ ਦਿਓ,
ਹੂੰ।
ਫਿਰ ਦੂਜਿਆਂ ਨੂੰ ਵੀ ਖੁੱਲ੍ਹ ਹੋ ਜਾਏਗੀ।
ਜੀ।
ਫਿਰ ਜੋ ਉੱਥੇ ਉੱਤਰਾਖੰਡ 'ਚ ਘਟਨਾ ਵਾਪਰੀ ਹੈ, ਸਾਡੇ ਸਿੱਖ ਭਾਈਚਾਰੇ ਦੇ ਕੁਝ ਮਤਲਬ ਕਿ ਸੀਗੇ ਬਿਜ਼ਨਸਮੈਨ, ਉਹਨਾਂ ਦੇ ਗਲ ਪਏ ਆ, ਫਿਰ ਉਹ ਵੀ ਕੋਈ ਨਾ ਕੋਈ ਬਹਾਨਾ ਬਣਾ ਸਕਦੇ ਆ ਕਿ ਇੱਥੋਂ ਇਹ ਕੀ ਕਰਦੇ ਜੀ, ਆਪਦੇ ਪੰਜਾਬ ਜਾਣ ਜੀ, ਫਲਾਂ ਕਰਨ, ਢਮਕਾਂ ਕਰਨ।
ਹੂੰ। ਜੀ ਜੀ ਜੀ। ਹੂੰ। ਹੂੰ। ਇਹ ਆਪਾਂ ਚੀਜ਼ਾਂ ਦੇਖੀਆਂ ਨੇ ਪਹਿਲਾਂ ਵੀ।
ਸਾਰੀਆਂ ਕਾਨੂੰਨੀ ਦਾਇਰੇ ਤੋਂ ਮਤਲਬ ਕਿ ਬਾਹਰ ਨਹੀਂ ਜਾ ਸਕਦੀਆਂ।
ਉਹ ਇੱਕ ਜਾਣਾ ਹੁੰਦਾ ਤੇ ਫਿਰ ਦੂਜੇ ਹੋ ਜਾਂਦੇ।
ਜੇ ਇੱਕ ਜਾਏਗਾ ਤਾਂ ਦੂਜੇ ਪਾਸੇ ਵਾਲਾ ਵੀ ਕਹੂਗਾ।
ਹੂੰ।
ਤੋ ਇਸ ਕਰਕੇ ਇਹ ਜਿਹੜੀ ਘਟਨਾ ਹਰਿਆਣੇ ਵਾਲੀ, ਜੇ ਆਪਾਂ ਦੇਖੀਏ ਤਾਂ ਉਹਨਾਂ ਨੇ ਸ਼ਾਇਦ 5 ਜਣੇ ਗ੍ਰਿਫਤਾਰ ਵੀ ਕਰ ਲਿਆ, ਨਾਲ ਦੀ ਨਾਲ ਗ੍ਰਿਫਤਾਰ ਵੀ ਕਰ ਲਿਆ।
ਜੀ। ਹੂੰ।
ਹੁਣ ਮੁਕੱਦਮਾ ਹੋਏਗਾ, ਹੋ ਸਕਦਾ ਬਰੀ ਹੋ ਜਾਣ, ਭੱਜ ਜਾਣ, ਜੋ ਮਰਜ਼ੀ ਆ।
ਜੀ। ਪਰ ਉਹ ਤਾਂ ਬਾਅਦ ਦੀ ਗੱਲ ਰਹਿ ਗਈ।
ਪਰ ਗੱਲ ਇਹ ਆ ਨਾ ਕਿ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਅਸੀਂ ਆਪਣੇ ਧਰਮ ਵਾਸਤੇ, ਆਸਥਾ ਵਾਸਤੇ ਕਾਨੂੰਨ ਤੋਂ ਪਾਸੇ ਹੋ ਜਾਂਗੇ।
ਹਾਂ। ਹੂੰ। ਹੂੰ।
ਇੱਥੇ ਉਹ ਚੀਜ਼ਾਂ ਵੀ ਨਹੀਂ ਲਾਗੂ ਹੁੰਦੀਆਂ ਤੇ ਬਈ ਆਹ ਤੇ ਚੀਜ਼ਾਂ ਜਿਹੜੀਆਂ ਫਿਰ ਇਹ ਤਾਂ ਬਹੁਤ ਮਾਮੂਲੀ ਰਹਿ ਜਾਂਦੀਆਂ ਤਾਂ ਧਰਮ ਜਾਂ ਆਸਥਾ ਦੇ ਮੁਕਾਬਲੇ।
ਵੱਡਾ ਕਾਨੂੰਨ ਹੀ ਹੈ। ਜੀ।
ਜੇ ਦੇਖੀਏ ਧਰਮ ਆਸਥਾ ਭਾਰਤ ਦੇ ਵਿੱਚ ਬਹੁਤ ਵੱਡੀ ਚੀਜ਼ ਹੈ ਤੇ ਇਹ ਚੀਜ਼ਾਂ ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ ਮੁੜ ਕੇ ਪ੍ਰਸ਼ਾਸਕੀ ਤੌਰ ਤੇ ਜਦੋਂ ਤੁਸੀਂ ਇਸ ਤਰ੍ਹਾਂ ਦੀ ਕੋਈ ਵਲਗਣ ਟੱਪੋਗੇ ਤੇ।
ਬਿਲਕੁਲ ਮੈਮ। ਹੂੰ। ਜੀ, ਪਰ ਕਾਨੂੰਨ ਵੀ ਵੱਡੀ ਹੈ।